ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ ਸਾਰਿਆਂ ਨੂੰ। ਮੈਂ ਡਾਕਟਰ ਗੁਰਵਿੰਦਰ ਕਾਂਸਲ, ਭਾਜਪਾ ਯੁਵਾ ਨੇਤਾ। ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਕੁਝ ਦਿਨ ਪਹਿਲਾਂ ਪੰਜਾਬ ਸਰਕਾਰ ਨੇ ਇੱਕ ਪਾਲਿਸੀ ਨੂੰ ਇੰਪਲੀਮੈਂਟ ਕਰਨ ਦੇ ਆਦੇਸ਼ ਦਿੱਤੇ ਸੀ, ਜਿਹੜੀ ਕਿ ਲੈਂਡ ਪੂਲਿੰਗ ਪਾਲਿਸੀ ਦੇ ਰੂਪ ਵਿੱਚ ਇਹ ਇੰਪਲੀਮੈਂਟ ਕਰ ਰਹੇ ਸੀਗੇ, ਜਿਹਦਾ ਸਾਰਿਆਂ ਨੂੰ ਪਤਾ ਹੈ ਇਹ ਸਰੇਆਮ ਕਿਸਾਨਾਂ ਦੀ ਜ਼ਮੀਨ ਨੂੰ ਹਥਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ ਆਮ ਆਦਮੀ ਪਾਰਟੀ ਦੀ ਗਲਤ ਮਨਸ਼ਾ ਦੇ ਤਹਿਤ। ਤੇ ਇਸ ਚੀਜ਼ ਦਾ ਜਿਹੜਾ ਕਿਸਾਨਾਂ ਦੇ ਹੱਕ ਵਿੱਚ ਤੇ ਕਿਸਾਨਾਂ ਨੂੰ ਨਾਲ ਲੈ ਕੇ ਸਿਰਫ ਇਹ ਸਭ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਨੇ ਇਸ ਪਾਲਿਸੀ ਦਾ ਵਿਰੋਧ ਕੀਤਾ ਹੈ, ਕਿਉਂਕਿ ਇਹ ਸਰੇਆਮ ਕਿਸਾਨ ਵਿਰੁੱਧ ਪਾਲਿਸੀ ਸੀਗੀ, ਕਿਸਾਨਾਂ ਦੇ ਐਂਟੀ ਪਾਲਿਸੀ ਸੀਗੀ। ਤਾਂ ਕਰਕੇ ਆਪਾਂ ਸਭ ਨੂੰ ਪਤਾ ਹੈ ਕਿ 11 ਤਰੀਕ ਨੂੰ ਜਿਹੜਾ ਕਿ ਆਮ ਆਦਮੀ ਪਾਰਟੀ ਵੱਲੋਂ ਇਸ ਪਾਲਿਸੀ ਨੂੰ ਵਿਡਰਾਅ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ। ਇਸ ਦੇ ਤਹਿਤ ਜਿੰਨੀਆਂ ਵੀ ਰਜਿਸਟਰੀਆਂ ਹੋਈਆਂ ਨੇ, ਉਹਨਾਂ ਨੂੰ ਖਾਰਿਜ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ। ਤਾਂ 12 ਅਗਸਤ 2025 ਨੂੰ ਸਾਡੇ ਭਾਜਪਾ ਦੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਜੀ ਨੇ ਇੱਕ ਪੰਜਾਬ ਕਿਸਾਨ ਵਿਜੇ ਦਿਵਸ ਦੇ ਰੂਪ ਵਿੱਚ ਮਨਾਉਣ ਦਾ ਜਿਹੜਾ ਕਿ ਨਿਰਣੈ ਲਿੱਤਾ ਹੈ। ਤਾਂ ਕਰਕੇ 17 ਅਗਸਤ 2025 ਨੂੰ ਇਸ ਦੇ ਉੱਪਰ ਅਸ਼ਵਨੀ ਸ਼ਰਮਾ ਜੀ ਦੀ ਅਗਵਾਈ ਹੇਠ ਰਾਜਪੁਰਾ ਵਿਖੇ ਇੱਕ ਵਿਸ਼ਾਲ ਰੈਲੀ ਨੂੰ ਸੰਬੋਧਨ ਕੀਤਾ ਜਾ ਰਿਹਾ ਭਾਰਤੀ ਜਨਤਾ ਪਾਰਟੀ ਵੱਲੋਂ। ਤਾਂ ਇਸ ਰੈਲੀ ਵਿੱਚ ਸਾਰੇ ਕਿਸਾਨ ਭਰਾਵਾਂ ਨੂੰ, ਸਾਰੇ ਵਪਾਰੀਆਂ ਨੂੰ, ਹਰ ਵਰਗ ਦੇ ਕਾਰਜਕਰਤਾਵਾਂ ਨੂੰ ਇਸ ਰੈਲੀ ਵਿੱਚ ਆਮੰਤਰਣ ਦਿੱਤਾ ਗਿਆ ਹੈ। ਇਸ ਰੈਲੀ ਵਿੱਚ ਸ਼ਾਮਿਲ ਹੋਣ ਲਈ ਸਭ ਨੂੰ ਬੇਨਤੀ ਕੀਤੀ ਗਈ ਹੈ ਵੀ ਸਾਰੇ ਹੁਬ ਹੁਆ ਕੇ ਪਹੁੰਚੋ, ਤਾਂ ਜੋ ਆਪਾਂ 17 ਅਗਸਤ 2025 ਨੂੰ ਕਿਸਾਨ ਵਿਜੇ ਦਿਵਸ ਦੇ ਰੂਪ ਵਿੱਚ ਆਪਾਂ ਜਿਹੜਾ ਆਹ ਦਿਨ ਹੈ ਮਨਾਈਏ। ਤੇ ਜਿਹੜੀ ਆਹ ਲੈਂਡ ਪੂਲਿੰਗ ਪਾਲਿਸੀ ਦਾ ਯੂ ਟਰਨ ਲਿੱਤਾ ਪੰਜਾਬ ਸਰਕਾਰ ਨੇ, ਇਹ ਇਕੱਲੀ ਆਪਾਂ ਇੱਕ ਜਾਣੇ ਦੀ ਮਿਹਨਤ ਦਾ ਰੰਗ ਨਹੀਂ ਕਹਿ ਸਕਦੇ, ਇਹ ਪੂਰੇ ਪੰਜਾਬ ਦੀ ਜਿੱਤ ਹੈ, ਇਹ ਪੰਜਾਬੀਅਤ ਦੀ ਜਿੱਤ ਹੈ ਤੇ ਇਹ ਸਾਰੇ ਕਿਸਾਨ ਭਰਾਵਾਂ ਦੀ ਜਿੱਤ ਹੈ। ਤਾਂ ਇਹਦੇ ਉੱਪਰ ਮੈਂ ਸਾਰੇ ਭਾਜਪਾ ਦੇ ਕਾਰਜਕਰਤਾਵਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਇਸ ਪਾਲਿਸੀ ਦੇ ਅਗੇਂਸਟ ਆਵਾਜ਼ ਚੁੱਕੀ ਹੈ, ਇਸ ਦਾ ਡਟ ਕੇ ਵਿਰੋਧ ਕੀਤਾ ਹੈ ਤੇ ਸਾਰੇ ਕਿਸਾਨ ਭਰਾਵਾਂ ਨੂੰ ਇਸ ਪਾਲਿਸੀ ਦੇ ਯੂ ਟਰਨ ਦੀਆਂ ਮੈਂ ਬਹੁਤ-ਬਹੁਤ ਵਧਾਈਆਂ ਦਿੰਦਾ। ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ।